साहब, मर गया, रोको। रोको सर, रोको।
गोयल साहब, नमस्कार, नमस्कार।
आयो जी, आपका इंतजार कर रहे थे।
ਇੱਧਰ ਆ ਜਾਓ, ਖੁੱਲ੍ਹੀ ਥਾਂ ਤੇ ਆ ਜਾਓ।
ਇੱਧਰ ਖੁੱਲ੍ਹੀ ਥਾਂ ਤੇ ਆ ਜਾਓ,
ਇੱਧਰ, ਸੁਧੀਰ, ਮਾੜਾ ਇੱਧਰ ਹੋ ਜਾਓ।
सारा इलाका डूब गया, इधर आओ।
ਇੱਧਰ ਆ ਜਾਓ, ਇੱਧਰ।
ਇੱਧਰ ਹੋ ਜਾਓ। हाँ जी, बरसात का है जी।
40 ਕਿੱਲੇ ਨਰਮਾ ਜੀ, 20 ਕਿੱਲੇ ਬਾਗ ਜਮਾਂ ਸੜ ਗਿਆ ਜੀ।
ये सारा देखो साहब, ये नरमे का हालात।
गोयल साहब, आगे आके देखो जी।
देखो जी, कितनी बुरी हालात है साहब। कोई सुनने वाला नहीं है साहब, कितने दिन हो गए हमारे।
सर, आपको रियल चीज दिखाने के लिए हम यहाँ रुके हैं।
ਤੁਸੀਂ ਆਪ ਉਹ
ये सारा नरमा।
ਦੇਖਣ ਕੀ ਆਏ ਮੰਤਰੀ ਸਾਹਿਬ, 20 ਦਿਨ ਹੋ ਗਏ ਨੇ, ਕੋਈ ਇੱਥੇ ਆਇਆ ਹੀ ਨਹੀਂ, ਸਾਡੀ ਕਿਸੇ ਨੇ ਗੱਲ ਹੀ ਨਹੀਂ ਪੁੱਛੀ, ਮਰ ਗਏ ਅਸੀਂ।
वो देखो जी, खराब होने लग गया जी बाग।
ਜਮਾਂ ਸੜ ਗਿਆ ਜੀ।
ਇੱਧਰ ਮਕਾਨ ਵੇਖੋ।
इसमें ਝੋਨਾ ਹੈ ਸਾਹਿਬ, ਇਹਦੇ 'ਚ ਝੋਨਾ ਹੈ ਜੀ, ਇਹਦੇ 'ਚ ਝੋਨਾ ਹੈ ਜੀ। ਤੁਸੀਂ ਕਹਿੰਦੇ ਹੋ ਤਾਂ ਬੰਦਾ ਬਾੜ ਕੇ ਦਿਖਾ ਦੇ।
ਪਤਾ ਮੈਨੂੰ ਸਾਰਾ, ਮੈਂ ਹੁਣ ਉੱਥੇ ਦੇਖ ਕੇ ਆਇਆ।
ਉਹ ਮਕਾਨ ਸਾਰੇ ਪਾੜ ਗਏ ਜੀ।
ਜਿਹੜਾ ਪਿੰਡ ਦੇ ਵਿੱਚ ਹੈ, ਉੱਥੇ ਸਾਰਾ ਕੁਝ ਹੀ ਖਤਮ ਹੋਇਆ ਪਿਆ।
ਇਹ ਸਭ, ਇਹ ਸਾਰੇ ਮਕਾਨ ਪਾਟ ਗਏ ਜੀ,
ਇਹ ਉਸ ਤੋਂ ਜ਼ਿਆਦਾ ਸਾਰੇ ਪਾਟ ਗਏ, ਢਾਣੀਆਂ ਦੇ ਪਾਟ ਗਈਆਂ ਜੀ ਸਾਰੀਆਂ।
ਸਾਰੇ ਪਿੰਡਾਂ ਦੇ ਪਿੰਡ ਘਰ ਗਰੀਬਾਂ ਦੇ ਏਡੇ ਏਡੇ ਜੀ ਤਰੇੜਾਂ ਆ ਗਈਆਂ, ਸਾਰੇ ਪਾਟ ਗਏ ਜੀ। ਇਹਨਾਂ ਦਾ ਹਿਸਾਬ ਕਰਾਓ ਤੁਸੀਂ, ਕੋਈ ਹੱਲ ਕਰਾਓ ਜੀ।
ਮੇਰੀ ਗੱਲ ਸੁਣੋ, ਦੇਖੋ, ਕੁਦਰਤ ਦੀ ਕਰੋਪੀ ਹੈ ਜਿਹੜੀ ਆਪਣੇ ਸਾਰੇ ਦੇ ਸਾਹਮਣੇ ਹੈ। ਕਦੇ ਇੰਨੀ ਬਰਸਾਤ ਹੋਈ ਤੀ? ਤੁਸੀਂ ਵੀ ਸਾਰੀ ਉਮਰ ਹੋ ਗਈ ਤੁਹਾਨੂੰ ਰਹਿੰਦਿਆਂ ਨੂੰ ਇੱਥੇ। ਪਿੰਡ ਦੇ ਵਿੱਚ ਕਦੇ ਐਂ ਹੋਇਆ ਕਰਦਾ? ਮੈਂ ਦੇਖਿਆ ਉੱਥੇ ਇੱਕ ਇੱਕ ਮੰਜ਼ਿਲ ਤੱਕ ਪਾਣੀ ਖੜ੍ਹਿਆ।
ਹਾਂਜੀ।
ਅੱਜ ਤੱਕ ਨਹੀਂ ਕਦੇ, ਸਾਰੇ ਪਿੰਡ ਵਾਲੇ ਲੋਕ ਦੱਸਦੇ ਸੀ, ਕਹਿੰਦੇ ਅੱਜ ਤੱਕ ਨਹੀਂ ਕਦੀ ਇਹੋ ਜਿਹਾ ਹੋਇਆ। ਇਹਨੂੰ ਕੁਦਰਤ ਨੇ ਕੁਛ ਇਹੋ ਜਿਹਾ, ਪਤਾ ਨਹੀਂ ਕਿਆ ਕਲਯੁਗ ਹੋ ਰਿਹਾ, ਜੋ ਹੋ ਰਿਹਾ। ਦੇਖੋ, ਇਹਦੇ ਪਿੱਛੇ ਹੱਲ ਦੇਖੋ ਸਾਡੇ ਕੋਲ ਇਹੀ ਹੈ। ਮੈਂ ਉੱਥੇ ਐਸਡੀਐਮ ਨਾਲ ਤੀ, ਸਾਰੇ ਅਫਸਰ ਨਾਲ ਤੇ, ਸਾਰਿਆਂ ਨੂੰ ਕਹਿ ਕੇ ਆਇਆ, ਹੁਕਮ ਦੇ ਕੇ ਆਇਆ ਸੀ ਕਿ ਸਾਰੀ ਜਿੰਨਾ ਵੀ ਨੁਕਸਾਨ ਹੋਇਆ ਉਹਦੀ ਸਾਰੇ ਦੀ ਸਹੀ ਗਰਦੌਰੀ ਕਰੋ, ਸਾਰੀ ਰਿਪੋਰਟ ਸਰਕਾਰ ਨੂੰ ਭੇਜੋ। ਸਾਡੇ ਮੁੱਖ ਮੰਤਰੀ ਸਾਹਿਬ ਨੇ ਸਪਸ਼ਟ ਕਿਹਾ, ਅਸੀਂ ਉਹਨਾਂ ਦੀ ਹਦਾਇਤਾਂ ਤੇ ਸਾਰੇ ਹਲਕੇ ਦੇ ਵਿੱਚ, ਹੁਣ ਮੈਂ ਆਇਆ ਤਾਂ ਉੱਥੇ ਸੀ ਫਾਜ਼ਿਲਕਾ, ਫਿਰ ਮੈਨੂੰ ਐਮਐਲਏ ਸਾਹਿਬ ਨੇ ਦੱਸਿਆ ਵੀ ਕਹਿੰਦੇ ਇੱਥੇ ਵੀ ਸਾਡੇ ਨੁਕਸਾਨ ਹੋਏ ਹੋਏ ਆ, ਕਿਤੇ ਪਾਣੀ ਨਾਲ ਨੁਕਸਾਨ ਹੋਇਆ, ਕਿਤੇ ਬਰਸਾਤਾਂ ਨਾਲ ਹੋਇਆ, ਤਾਂ ਮੈਂ ਇੱਥੇ ਵੀ ਆਇਆ। ਕੋਈ ਨਹੀਂ, ਅਸੀਂ ਜੋ ਵੀ ਸਰਕਾਰ
ਸਾਹਿਬ, ਇਹਦਾ ਸਾਡੀ ਪਾਣੀ ਕਢਾਣ ਦਾ ਤਾਂ ਕਰਾਓ ਜੀ।
ਸਾਡੀ ਬੇਨਤੀ, ਸਾਨੂੰ ਕੋਈ ਸਟਕਾ ਜੀ, ਕੋਈ ਪਾਈਪ ਕੋਈ ਸਾਨੂੰ ਦਵਾ ਦਿਓ ਜੀ, ਕੋਈ ਪੱਖਾ ਦਵਾ ਦਿਓ ਜੀ ਸਾਨੂੰ।
20 ਦਿਨ ਹੋ ਗਏ ਜੀ।
ਕੱਢੋਗੇ ਕਿੱਥੇ?
ਅੱਗੇ ਅੱਗੇ ਥਾਂ ਸੁੱਕੀ ਹੈ ਜੀ।
ਏਰੀਆ ਸਾਰਾ ਸੁੱਕਾ ਜੀ।
ਇੱਕ ਮਿੰਟ ਸਾਹਿਬ, ਮੈਂ ਤੁਹਾਨੂੰ ਦੱਸਾਂ, ਇੱਥੋਂ ਜੀ 3 ਕਿਲੋਮੀਟਰ ਰਾਜਸਥਾਨ ਬਾਰਡਰ ਹੈ, 4 ਕਿਲੋਮੀਟਰ। ਸਾਰਾ ਸੁੱਕਾ ਪਿਆ ਜੀ। ਇੱਥੇ ਤਾਂ ਪਾਣੀ ਦੀ ਕਮੀ ਹੈ ਬਹੁਤ ਟੈਲਾਂ ਤੇ ਜੀ।
ਸਰ, ਇੱਥੇ ਪਾਈਪਲਾਈਨ ਕੋਈ ਦਾ ਸੁਵਿਧਾ ਕੀਤੀ ਜਾਵੇ ਗਵਰਨਮੈਂਟ, ਜਿਹੜੇ ਆਉਣ ਵਾਲੇ ਟਾਈਮ ਦੀ ਦਿੱਤੀ ਜਾਵੇ, ਕੋਈ ਪਾਈਪਲਾਈਨ ਪਾ ਕੇ ਅੱਗੇ ਡਰਾਈ ਏਰੀਆ ਸਾਰਾ ਜੀ।
ਕਣਕ ਵੀ ਨਹੀਂ ਹੋਣੀ।
ਪਾਈਪਲਾਈਨ ਦਿਓ।
ਦੱਸੋ, ਤਰੀਕਾ ਦੱਸੋ ਕੋਈ ਮੈਨੂੰ।
ਤਰੀਕਾ ਜੀ ਮੈਂ ਤੁਹਾਨੂੰ ਦੱਸਦਾ ਇੱਕ ਮਿੰਟ ਸਾਹਿਬ, ਇਹ ਨਾ ਜੀ ਇੱਥੇ
ਐਂ ਜੇ ਹੁਣ ਤੁਸੀਂ ਕਹਿ ਤਾਂ ਮੈਂ ਸੁਣ ਕੇ।